ਭਾਰਾ ਵਾਲੇ ਚੌਂਕ ਜਿਹੜਾ ਕਿ ਕੰਪਲੇਂਟ ਆ ਰਹੀ ਹੈ ਕਿ ਉੱਥੇ ਜਿਹੜਾ ਨੈਟਵਰਕ ਵਗੈਰਾ ਨਹੀਂ ਚੱਲ ਰਿਹਾ, ਕੀ ਇਸ਼ੂ ਕੀ ਆ ਰਿਹਾ?
ਸਾਡਾ ਪਿੱਲਰ ਲੱਗਾ ਹੋਇਆ, ਮੈਂ BSNL ਤੋਂ ਬੋਲਦਾ ਜਗਤਾਰ ਸਿੰਘ। ਸਾਡਾ ਪਿੱਲਰ ਫੁਆਰੇ ਵਾਲੇ ਚੌਂਕ ਤੇ ਲੱਗਾ ਹੋਇਆ, ਜਿਹਦਾ ਨੰਬਰ ਹੈ 43। ਸਾਨੂੰ ਸਵੇਰੇ ਕੰਪਲੇਨ ਮਿਲੀ ਹੈ ਕਿ ਉਸ ਰੋਡ ਤੇ ਕੁਝ ਨੰਬਰ ਨਹੀਂ ਚੱਲਦੇ ਪਏ, ਤੇ ਅਸੀਂ ਲਾਈਨਮੈਨ ਨੂੰ ਨੰਬਰ ਦੇ ਕੇ ਭੇਜਿਆ ਤੇ ਲਾਈਨਮੈਨ ਨੇ ਸਾਨੂੰ ਰਿਪੋਰਟ ਦਿੱਤੀ ਕਿ ਜਿਹੜਾ ਪਿੱਲਰ ਹੈ ਉਹਦੇ ਵਿੱਚੋਂ ਸਾਰੀਆਂ ਕੇਬਲਾਂ ਚੋਰੀ ਹੋ ਗਈਆਂ। ਠੀਕ ਹੈ ਜੀ।
ਕੋਈ CCTV ਵਗੈਰਾ ਹੀ ਨਹੀਂ, ਕਿਹਨੇ ਚੋਰੀ ਕੀਤੀ ਹੈ, ਕਿੱਦਾਂ ਪਤਾ ਲੱਗਿਆ?
ਫਿਰ ਅਸੀਂ ਉਸ ਜਗ੍ਹਾ ਫੁਆਰੇ ਵਾਲੇ ਚੌਂਕ ਤੇ ਗਏ ਤੇ ਫਾਊਂਟੇਨ ਚੌਂਕ ਦੇ ਕੋਲ ਜਿੰਨੇ ਵੀ ਕੈਮਰੇ ਆ, ਅਸੀਂ ਸਾਰਿਆਂ ਨੂੰ ਪੁੱਛਿਆ, ਜਿਹੜੇ ਕੈਮਰੇ ਰੇਂਜ ਵਿੱਚ ਆਉਂਦੇ ਸੀ, ਫਿਰ ਉਸ ਬੰਦੇ ਨਾਲ ਗੱਲ ਕੀਤੀ, ਫਿਰ ਉਹਦੀ ਅਸੀਂ ਫੁਟੇਜ ਲਈ।
ਜੀ।
ਠੀਕ ਹੈ ਜੀ। ਤੇ ਇਹ ਜਿਹੜਾ ਉਹਨਾਂ ਨੇ ਕਾਂਡ ਕੀਤਾ, ਇਹ ਰਾਤ ਦੇ 18 ਤਰੀਕ ਨੂੰ ਰਾਤੇ ਨੂੰ 12:35 ਤੋਂ ਸ਼ੁਰੂ ਕੀਤਾ।
ਜੀ।
ਠੀਕ ਹੈ ਜੀ। ਤੇ ਇਹ 19 ਤਰੀਕ ਨੂੰ ਮਤਲਬ ਰਾਤ ਦੇ ਅੱਧੀ ਅੱਧੀ ਰਾਤ ਨੂੰ ਬੰਦ ਕੀਤਾ ਉਹਨਾਂ ਨੇ। ਘੱਟੋ ਘੱਟ ਵੀ 2-2.5 ਘੰਟੇ ਲੈ ਕੇ ਪਿੱਲਰ ਦੀਆਂ ਜਿੰਨੀਆਂ ਕੇਬਲਾਂ ਸੀਗੀਆਂ, ਜਿੰਨੇ ਮੋਡਿਊਲ ਸੀਗੇ, ਉਹਨਾਂ ਨੇ ਸਾਰੇ ਕੱਟ ਲਏ।
ਕਿੰਨੇ ਕੁ ਬੰਦੇ ਜਿਹੜੇ CCTV 'ਚ ਨਜ਼ਰ ਆਏ?
CCTV ਵਿੱਚ ਤਿੰਨ ਬੰਦੇ ਨਜ਼ਰ ਆਏ ਜੀ। ਠੀਕ।
ਕੋਈ ਕੰਪਲੇਂਟ ਵਗੈਰਾ ਕੀਤੀ ਸੀ ਹੁਣ ਤੁਸੀਂ?
ਕੰਪਲੇਨ ਅਸੀਂ ਕਰਾਂਗੇ ਜੀ, ਹੁਣ ਜਾਵਾਂਗੇ, ਕੰਪਲੇਨ ਕਰਨ ਜਾਵਾਂਗੇ। ਠੀਕ ਹੈ ਜੀ। ਉਹਦੇ DDR ਕਟਾਉਣੀ ਹੈ, ਕਿਉਂਕਿ ਫੁਟੇਜ ਸਾਡੇ ਕੋਲ ਹੁਣ ਆਈ ਹੈ ਤੇ ਉਹਦੇ ਲੈ ਕੇ ਅਸੀਂ ਜਾ ਰਹੇ ਹਾਂ ਤੇ ਕੰਪਲੇਨ ਕਰਾ ਕੇ ਫਿਰ ਉਹ ਦੱਸ ਦਾਂਗੇ DDR ਕਟਾਉਣੀ ਹੈ।
ਤੇ ਜਿਹੜੇ ਲੋਕਾਂ ਦੇ ਕਨੈਕਸ਼ਨ ਹਾਲੇ ਤੱਕ ਨਹੀਂ ਚੱਲੇ, ਉਹਨਾਂ ਦਾ ਕਿੰਨਾ ਕੁ ਟਾਈਮ ਦਾ ਫਿਰ ਮਿਲਦਾ ਕਨੈਕਸ਼ਨ ਚੱਲਦਾ?
ਤੇ ਦੇਖੋ ਜੀ, ਇਹ ਤਾਂ ਮੇਜਰ ਲਾਸ ਹੈ, ਇਹਨੂੰ ਟਾਈਮ ਲੱਗਦਾ, ਘੱਟੋ ਘੱਟ ਇੱਕ ਹਫ਼ਤਾ ਲੱਗ ਹੀ ਜਾਣਾ।
ਜੀ।
ਤੇ ਅਸੀਂ ਇਹ ਨੰਬਰਾਂ ਨੂੰ ਹੁਣ ਕਾਪਰ ਵਿੱਚ ਕਨਵਰਟ ਤਾਂ ਨਹੀਂ ਹੋਣਗੇ।
ਜੀ।
ਠੀਕ ਹੈ ਜੀ। ਅਸੀਂ ਜਿਹੜਾ ਨਵਾਂ ਸਿਸਟਮ ਹੈ ਫਾਈਬਰ ਵਾਲਾ, ਉਹਦੇ ਵਿੱਚ ਇਹਨਾਂ ਨੰਬਰਾਂ ਨੂੰ ਕਨਵਰਟ ਕਰ ਦਾਂਗੇ।
ਤੋ ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ BSNL ਦਾ ਇਸ?
ਸਾਡੇ ਦੇਖੋ ਜੀ 26 ਨੰਬਰ ਹੈ, 26 ਨੰਬਰਾਂ ਦਾ ਰੈਵਨਿਊ ਕਾਫੀ ਆਉਂਦਾ ਹੈ।
ਜੀ।
ਠੀਕ ਹੈ ਜੀ। ਇਹਨਾਂ ਵਿੱਚ ਐਸੇ ਬਿਲਕੁਲ ਐਕੂਰੇਟ ਤਾਂ ਅਸੀਂ ਦੱਸ ਨਹੀਂ ਸਕਦੇ, ਫਿਰ ਵੀ ਸਾਡਾ ਕਾਫੀ ਨੁਕਸਾਨ ਹੈ।
ਜੀ।
ਹਾਂਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਕਿ ਦੇਖੋ, ਮੈਂ ਫੁਟੇਜ ਵਿੱਚ ਦੇਖਿਆ ਕਿ ਦੇਖੋ PCR ਵਾਲੇ ਲੋਕ ਵੀ ਆਉਂਦੇ ਜਾਂਦੇ ਸੀਗੇ, ਲੋਕਾਂ ਨੇ ਇਹ ਵੀ ਦੇਖਿਆ ਹੋਣਾ ਕਿ ਢੱਕਣ ਖੁੱਲ੍ਹੇ ਹੈ। ਇੰਨੀ ਟ੍ਰੈਫਿਕ ਚੱਲਦੀ ਹੋਣ ਦੇ ਬਾਵਜੂਦ ਵੀ ਉੱਥੇ ਕਿਸੇ ਨੇ ਕਿਸੇ ਨੂੰ ਕੋਈ ਪੁਆਇੰਟ ਆਊਟ ਨਹੀਂ ਕੀਤਾ, ਕਿਉਂਕਿ ਉਹ ਬੋਰੀਆਂ ਵਿੱਚ ਸਮਾਨ ਭਰ ਕੇ ਲੈ ਕੇ ਜਾਂਦੇ ਸੀ।
ਜੀ।
ਕਿ ਘੱਟੋ ਘੱਟ ਪੁੱਛੋ ਤਾਂ ਸਹੀ ਵੀ ਤੁਸੀਂ ਇਸ ਵੇਲੇ ਅੱਧੀ ਰਾਤ ਨੂੰ ਇਹ ਬੋਰੀਆਂ ਕਿੱਥੋਂ ਚੱਕੀ ਫਿਰਦੇ ਹੋ।
ਹੂੰ। ਹੂੰ।
ਠੀਕ ਹੈ। ਕੋਈ ਵੀ ਹੈ, let it be XYZ ਆਏ, ਮੈਂ ਕੋਈ ਪੁਆਇੰਟ ਆਊਟ ਨਹੀਂ ਕਰਦਾ ਕਿ ਵੀ PCR ਹੈ ਜਾਂ ਜਨਰਲ ਪਬਲਿਕ ਹੈ, ਕਿਉਂਕਿ ਉੱਥੇ ਜਵੈਲਰ ਸ਼ਾਪਸ ਬਹੁਤ ਜ਼ਿਆਦਾ ਹੈ।
ਹੂੰ। ਜੀ।
ਠੀਕ ਹੈ। ਤੇ ਕਿਸੇ ਦਾ ਵੀ ਕੁਝ ਵੀ ਨੁਕਸਾਨ ਹੋ ਸਕਦਾ। ਇਹ ਤਾਂ ਸਾਡਾ BSNL ਦਾ ਪਿੱਲਰ ਆ, ਉਹਦਾ ਨੁਕਸਾਨ ਇਹਨਾਂ ਨੇ ਕੀਤਾ।
ਹੂੰ।
ਠੀਕ ਹੈ। ਤੇ ਇਸ ਕਰਕੇ ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਕਿ ਵੀ ਚਲੋ ਵੀ ਜੋ ਵੀ ਕੰਮ ਹੁੰਦਾ ਹੈ, ਕਿਤੇ ਵੀ ਕੋਈ ਚੋਰੀ ਹੁੰਦੀ ਹੈ, ਤੇ ਹਰ ਬੰਦੇ ਨੂੰ ਅਲਰਟ ਰਹਿਣਾ ਚਾਹੀਦਾ ਕਿ ਸਾਡੇ ਜਿਹੜੀ ਭਰਪਾਈ ਹੈ, ਇਹਨਾਂ ਲੋਕਾਂ ਨੂੰ ਫੜਿਆ ਜਾਣਾ ਚਾਹੀਦਾ, ਇਹਨਾਂ ਲੋਕਾਂ ਨੂੰ ਫੜ ਕੇ ਸਜ਼ਾ ਦਿੱਤੀ ਜਾਣੀ ਚਾਹੀਦੀ ਕਿ ਸਾਡਾ ਜਿਹੜਾ BSNL ਦਾ ਸਰਕਾਰੀ ਡਿਪਾਰਟਮੈਂਟ ਹੈ, ਵੀ ਇਹਦਾ ਜੋ ਨੁਕਸਾਨ ਹੋਇਆ ਉਹਦੀ ਭਰਪਾਈ ਕਰ।
ਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਵਨੀਤ ਟਾਂਡਾ।
ਪੁਨੀਤ ਟਾਂਡਾ ਜੀ, ਕੀ ਮਾਮਲਾ ਕੀ
ਹੋਇਆ ਇਹ ਟਾਵਰ ਟੂਵਰ ਜਿਹਾ ਜਿਹੜਾ ਕੀ
ਮੇਰੀ ਦੁਕਾਨ ਦੇ ਬਾਹਰ ਹੀ ਨਾ BSNL ਦਾ ਉਹ ਲੱਗਿਆ ਹੋਇਆ ਬਾਕਸ ਜਿਹਾ ਲੱਗਿਆ ਹੋਇਆ, ਜਿੱਥੇ ਸਾਰੀ ਕਾਫੀ ਲਾਈਨਾਂ ਇਹਨਾਂ ਦੇ ਕਨੈਕਸ਼ਨ ਹੈਗੇ ਆ। ਰਾਤ ਕੋਈ 12:30 1 ਵਜੇ ਇੱਥੇ ਬੰਦੇ ਆਏ ਤਿੰਨ ਚਾਰ ਜਣੇ, ਉਹ ਸਾਰਾ ਬਕਸਾ ਬੁਕਸਾ ਤੋੜ ਤੋੜ ਕੱਢ ਕੇ ਲੈ ਗਏ ਆ। ਘੱਟੋ ਘੱਟ ਪੌਣਾ ਘੰਟਾ ਘੰਟਾ ਇੱਥੇ ਰਹੇ ਆ ਔਰ ਰਿਕਾਰਡਿੰਗ 'ਤੇ ਇਹਨਾਂ ਨੇ BSNL ਨੇ ਆ ਕੇ ਦੇਖਿਆ, ਪੁਲਿਸ ਵਾਲੇ ਵੀ ਨਿਕਲੇ ਆ, ਉਹਨਾਂ ਨੇ ਪੁੱਛਣ ਤੱਕ ਦੀ ਕੋਸ਼ਿਸ਼ ਨਹੀਂ ਕੀਤੀ। ਇੱਥੇ ਤੁਸੀਂ ਪੈਦਲ ਖੜੇ ਹੋ, ਤਿੰਨ ਚਾਰ ਬੰਦੇ ਇਦਾਂ ਦੇ ਖੜੇ ਕਿ ਹੁਲੀਆ ਤੋਂ ਹੀ ਲੱਗ ਰਹੇ ਸੀ ਉਹ ਬੰਦੇ ਸਹੀ ਨਹੀਂ ਹੈ। ਤੇ ਘੱਟੋ ਘੱਟ ਪੁੱਛੋ ਸਹੀ, ਐਡਾ ਐਡਾ ਹੋ ਗਿਆ ਸਰਾਫਾ ਬਾਜ਼ਾਰ ਹੈ ਤੇ ਮੇਨ ਜੁਐਲਰੀ ਸ਼ਾਪਸ ਹੈ, ਰਿਸਕ ਸਭ ਲਈ ਹੋ ਸਕਦਾ। ਅੱਜ ਐਡਾ ਕੋਈ ਕੰਮ ਕਰ ਰਿਹਾ, ਕੱਲ ਨੂੰ ਕਿਸੇ ਜਿਊਲਰ ਦੀ ਦੁਕਾਨ ਨਾਲ ਸ਼ਟਰ ਤੋੜ ਦੇਣ ਤਾਂ ਉਹਦਾ ਜ਼ਿੰਮੇਦਾਰ ਕੌਣ ਹੈ?
ਕੀ ਲੱਗਦਾ ਪੁਲਿਸ ਆਪਣੀ ਕਾਰਵਾਈ ਸਹੀ ਨਹੀਂ ਕਰ ਰਹੀ ਜਾਂ ਗਸ਼ਤ ਵੀ ਕਰ
ਦੇਖੋ, ਇਹ ਤਾਂ ਜਿਹੜੀ ਗਸ਼ਤ ਕੀਤੀ ਉਹਨਾਂ ਨੇ, ਰਾਤੀ ਮੋਟਰਸਾਈਕਲ ਨਿਕਲੀ ਹੈ, ਕਿ ਉਹਨਾਂ ਦਾ ਫਰਜ਼ ਨਹੀਂ ਬਣਦਾ ਸੀ ਕਿੱਥੇ ਪੁੱਛਣ ਦਾ ਇਹਨਾਂ ਨੂੰ ਕਿ ਇੱਥੇ ਤੁਸੀਂ ਕਿਉਂ ਖੜੇ ਹੋ?
ਹੁਣ ਕਿੰਨੇ ਕਨੈਕਸ਼ਨ ਲੱਗੇ ਹੋਏ ਇਹਦੇ?
ਉਹ ਇਹ ਤਾਂ BSNL ਹੀ ਦੱਸ ਸਕਦੇ ਇਹ 'ਚ ਕਿੰਨੇ ਕਨੈਕਸ਼ਨ। ਮੈਂ ਕਿਹਾ ਕਨੈਕਸ਼ਨ ਤਾਂ ਬਹੁਤ ਜ਼ਿਆਦਾ ਇਹਦੇ ਵਿੱਚ।
ਉਹ ਮੌਕੇ ਮੌਕੇ ਤੇ ਆਏ ਆ?
ਹਾਂ, ਆਏ ਸੀ, ਅਰੇ 2 3-4 ਘੰਟੇ ਤੇ ਖੜੇ ਰਹੇ ਆ ਤੇ ਰਿਕਾਰਡਿੰਗ ਥੱਲਿਓਂ ਦੀ ਲੈ ਕੇ ਗਏ ਆਪਣੀ, ਰਿਕਾਰਡਿੰਗ ਤੁਹਾਨੂੰ ਦੇ ਦੇਣਗੇ ਇਹ। ਸਾਰੀ ਰਿਕਾਰਡਿੰਗ ਉਹਦੇ ਵਿੱਚ ਬਕਾਇਦਾ ਬੰਦੇ ਆਏ ਹੋਏ ਆ, ਇੱਥੇ ਬੈਠੇ ਰਹੇ ਆ ਦੁਕਾਨ ਦੇ ਮੂਹਰੇ, ਤਿੰਨ ਬੰਦੇ ਸੀ ਉਹ।
ਤਿੰਨ ਬੰਦੇ ਸੀ ਰਿਕਾਰਡਿੰਗ ਦੇ ਵਿੱਚ?
ਹਾਂ, 12:30 ਤੋਂ ਲੈ ਕੇ 1:30 ਵਜੇ ਤੱਕ, 1:30 ਵਜੇ ਤੱਕ ਇੱਥੇ ਹੀ ਰਹੇ ਉਹ। ਇੱਕ ਘੰਟਾ ਇਹਨੂੰ ਲਗਾਉਣ ਖਾਲੀ ਕਰਨ ਨੂੰ ਉਹਨਾਂ ਨੇ ਲਗਾਇਆ।
ਕਿਸ ਤਰ੍ਹਾਂ ਦੇਖਦੇ ਹੋ, ਏਡਾ ਚੱਲਦਾ ਚੌਂਕ ਹੈਗਾ ਵਾ ਤੇ ਇਹ ਕੀ
ਉਹ ਜਿਹੜਾ ਐਡਾ ਮੇਨ ਚੌਂਕ ਹੈ, ਮੇਨ ਫਾਊਂਟੇਨ ਚੌਂਕ ਹੈ ਔਰ ਸਾਰੀਆਂ ਜੁਐਲਰੀ ਸ਼ਾਪਸ ਇੱਥੇ ਹੈਗੀਆਂ ਤੇ ਆਹ ਪੋਜੀਸ਼ਨ ਹੋਈ ਵੇ ਔਰ ਚੌਂਕ ਦੇ ਵਿੱਚ ਹੋਈ ਵੇ।
ਲੱਗਦਾ ਬਹੁਤ ਵੱਡਾ ਬਚਾਅ ਹੋ ਗਿਆ ਕਿ ਇਹ ਇਕੱਲੇ ਟਾਵਰ ਉਹ ਇਹ ਚੋਰੀ ਕੀਤੇ।
ਚਲੋ ਟਾਵਰ ਦੇਖੋ, ਅੱਜ ਇਹ ਟਾਵਰ ਦਾ ਛੋਟਾ ਜਿਹਾ ਕੰਮ ਹੋਇਆ, BSNL ਦਾ ਨੁਕਸਾਨ ਜ਼ਿਆਦਾ ਹੈ, ਉਹਨਾਂ ਨੂੰ 2-4-500 ਨਹੀਂ ਮਿਲਣਾ।
ਜੀ।
ਤੁਸੀਂ ਇੱਥੇ ਦੇਖੋ, ਸਾਰਾ ਹੀ ਜੁਐਲਰੀ ਮਾਰਕੀਟ ਹੈ, ਕੱਲ੍ਹ ਨੂੰ ਕਿਸੇ ਦੇ ਸ਼ਟਰ ਖਿੱਚੇ ਜਾਣ ਜਾਂ ਸ਼ਟਰ ਤੋੜੇ ਜਾਣ, ਉਹਦਾ ਜ਼ਿੰਮੇਦਾਰ ਕੌਣ ਹੋਏਗਾ ਜੇ ਇੱਥੇ ਸਿਕਿਉਰਿਟੀ ਨਹੀਂ ਹੈਗੀ ਜਾਂ ਕਿ ਇੱਥੇ ਉਹ ਵਧਾਓ, ਆਪਣੀ ਪੈਟਰੋਲਿੰਗ ਵਧਾਈ ਜਾਵੇ ਸਾਨੂੰ ਇਸ ਏਰੀਏ 'ਚ ਔਰ ਸਿਕਿਉਰਿਟੀ ਦਿੱਤੀ ਜਾਵੇ ਇਸ ਗੱਲ ਏਰੀਏ ਨੂੰ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ? ਗਸ਼ਤ।
ਹਾਂਜੀ ਸਰ, ਇੱਕ ਭਾਰਾ ਵਾਲੇ ਚੌਂਕ ਜਿਹੜਾ ਕਿ ਕੰਪਲੇਂਟ ਆ ਰਹੀ ਹੈ ਕਿ ਉੱਥੇ ਜਿਹੜਾ ਨੈਟਵਰਕ ਵਗੈਰਾ ਨਹੀਂ ਚੱਲ ਰਿਹਾ, ਕੀ ਇਸ਼ੂ ਕੀ ਆ ਰਿਹਾ?
ਸਾਡਾ ਪਿੱਲਰ ਲੱਗਾ ਹੋਇਆ, ਮੈਂ BSNL ਤੋਂ ਬੋਲਦਾ ਜਗਤਾਰ ਸਿੰਘ। ਸਾਡਾ ਪਿੱਲਰ ਫੁਆਰੇ ਵਾਲੇ ਚੌਂਕ 'ਤੇ ਲੱਗਾ ਹੋਇਆ, ਜਿਹਦਾ ਨੰਬਰ ਹੈ 43। ਸਾਨੂੰ ਸਵੇਰੇ ਕੰਪਲੇਨ ਮਿਲੀ ਹੈ ਕਿ ਉਸ ਰੋਡ 'ਤੇ ਕੁਛ ਨੰਬਰ ਨਹੀਂ ਚੱਲਦੇ ਪਏ ਅਤੇ ਅਸੀਂ ਲਾਈਨਮੈਨ ਨੂੰ ਨੰਬਰ ਦੇ ਕੇ ਭੇਜਿਆ ਅਤੇ ਲਾਈਨਮੈਨ ਨੇ ਸਾਨੂੰ ਰਿਪੋਰਟ ਦਿੱਤੀ ਕਿ ਜਿਹੜਾ ਪਿੱਲਰ ਹੈ ਉਹਦੇ ਵਿੱਚੋਂ ਸਾਰੀਆਂ ਕੇਬਲਾਂ ਚੋਰੀ ਹੋ ਗਈਆਂ। ਠੀਕ ਹੈ ਜੀ।
ਕੋਈ CCTV ਵਗੈਰਾ ਹੀ ਨਹੀਂ?